ਜਿਵੇਂ ਅੱਠ ਘੰਟੇ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਅਸੀਂ ਲੜ ਕੇ ਮਤਲਬ ਜਿਹੜਾ ਆ ਅੱਠ ਘੰਟੇ ਕੰਮ ਦਾ ਸਮਾਂ ਬਣਾਇਆ ਸੀ, ਉਹ ਤੋਂ ਬਾਰਾਂ ਘੰਟੇ ਜਿਹੜਾ ਜਬਰੀ ਕੰਮ ਕਰਨ ਦੀ ਇਸ ਤਰ੍ਹਾਂ ਦੀ ਨੀਤੀ ਬਣਾਈ ਆ। ਦਸ ਹਜ਼ਾਰ ਤੋਂ ਵੱਧ ਜਿਹੜੀ ਆ ਕਿਸੇ ਨੂੰ ਸੈਲਰੀ ਨਹੀਂ ਦਿੱਤੀ ਜਾਊ, ਦਸ ਹਜ਼ਾਰ ਦੇ ਵਿੱਚ ਜਿਹੜੀ ਆ ਉਹ ਗੁਜ਼ਾਰਾ ਨਹੀਂ ਹੁੰਦਾ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿਹੜੀ ਕੇਂਦਰ ਦੀ ਸਰਕਾਰ ਨੇ ਜਿਹੜੇ ਕਾਨੂੰਨ ਕਿਸਾਨਾਂ ਲਈ ਤਿੰਨ ਕਾਨੂੰਨ ਕਾਲੇ ਕਾਨੂੰਨ ਬਣਾਏ ਤੇ ਉਸੇ ਸੰਦਰਭ ਦੇ ਵਿੱਚ ਇੱਕ ਜਿਹੜਾ ਕਿਰਤੀ ਕਾਨੂੰਨ ਸੀਗਾ ਉਹਨੂੰ ਜਾਣੀ ਅਮੈਂਡ ਕਰਕੇ ਚਾਰ ਕੋਡ ਬਣਾਤੇ। ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਵੀ ਜਿਹੜਾ ਸਰਕਾਰਾਂ ਨੇ ਜਿਹੜੀਆਂ ਨੀਤੀਆਂ ਬਣਾਈਆਂ ਨੇ ਉਹਦੇ ਮੁਤਾਬਕ ਸਿੱਖਿਆ ਮਹਿਕਮੇ ਦੇ ਵਿੱਚ punjab sarkar ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਜਿਹੜੇ ਸਫਾਈ ਕਰਮਚਾਰੀ ਨੇ ਉਹ ਤਿੰਨ ਹਜ਼ਾਰ ਰੁਪਏ ਮਹੀਨੇ ਤੇ ਰੱਖੇ ਜਾਣ, ਉਹ ਵੀ ਰਿਸ਼ਟ ਪੁਸ਼ਟ, ਕਮਜ਼ੋਰ ਵੀ ਹੋਣਾ ਚਾਹੀਦਾ। ਚੌਕੀਦਾਰ ਆ ਜਿਹੜਾ ਉਹ ਪੰਜ ਹਜ਼ਾਰ ਰੁਪਏ ਮਹੀਨੇ ਤੇ, ਯਾਨੀ ਕਿ ਇਹੀ ਜਿਹੀ ਟੇਢੇ ਢੰਗ ਨਾਲ ਮਾਰ ਮਾਰੀ ਜਾ ਰਹੀ ਹੈ ਕਰਮਚਾਰੀਆਂ ਨੂੰ।
ਕਿਸਾਨ ਮਜ਼ਦੂਰ ਮੁਲਾਜ਼ਮ ਵਿਰੋਧੀ ਫੈਸਲੇ ਵਾਪਸ ਲਓ, ਵਾਪਸ ਲਓ, ਵਾਪਸ ਲਓ।
ਔਰ ਇਹ ਜਿਹੜੀਆਂ ਸਰਕਾਰਾਂ ਕਾਨੂੰਨ ਬਣਾ ਰਹੀਆਂ ਨੇ, ਕੇਂਦਰ ਹੈ ਚਾਹੇ ਸੂਬਾ ਸਰਕਾਰਾਂ ਨੇ, ਸਭ ਇੱਕੋ ਨੀਤੀ ਤੇ ਚੱਲ ਰਹੀਆਂ ਨੇ। ਇਹਦੇ 'ਚ ਮਤਲਬ ਆਪਣੇ ਲੋਕਾਂ ਦੇ ਜਿਹੜੇ ਹੈ ਨਾ ਜਿਹੜੇ ਹੱਕ ਨੇ ਉਹ ਖੋਹੇ ਜਾ ਰਹੇ ਨੇ।
ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੇ ਇਹ ਬਾਕੀ ਪੰਤਾਲੀ ਹਜ਼ਾਰ ਦੇ ਵਿੱਚ ਕਿੰਨੇ ਪਿੰਡ ਉੱਜੜਨਗੇ। ਕਿਸਾਨ ਦੀ ਖੇਤੀਯੋਗ ਜ਼ਮੀਨ ਇਹ ਹੜੱਪ ਕਰ ਰਹੇ ਨੇ, punjab sarkar ਵੀ, ਸੈਂਟਰ ਸਰਕਾਰ ਵੀ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਸਮਝਦਾ ਕਿ ਜਿਹੜੀ ਇਹ ਮੋਦੀ ਸਰਕਾਰ ਆ, ਜਿਹੜੀ ਕਹਿੰਦੀ ਸੀ ਪੰਦਰਾਂ ਪੰਦਰਾਂ ਲੱਖ ਅਸੀਂ ਗਰੀਬਾਂ ਦੇ ਖਾਤੇ 'ਚ ਪਾਵਾਂਗੇ, ਉਹ ਨਹੀਂ ਪਏ। ਔਰ ਜਿਹੜੀ ਕਹਿੰਦੀ ਦੋ ਕਰੋੜ ਹਰ ਸਾਲ ਅਸੀਂ ਮੁਲਾਜ਼ਮਾਂ ਨੂੰ ਨੌਕਰੀ ਦੇਵਾਂਗੇ, ਉਹ ਤੋਂ ਵੀ ਪਰਾਂ ਭੱਜ ਗਈ ਆ।
ਆਜ਼ਾਦੀ ਤੋਂ ਬਾਅਦ ਜਿਹੜਾ ਇਹ ਸੰਘਰਸ਼ ਕਰਕੇ ਲੋਕਾਂ ਨੇ ਕਾਨੂੰਨ ਬਣਵਾਇਆ ਸੀ ਕਿ ਜਿਹੜਾ ਮੁਲਾਜ਼ਮ ਹੈ ਉਹਦੀ ਅੱਠ ਘੰਟੇ ਕੰਮ ਕਰਨ ਦੀ ਡਿਊਟੀ ਹੋਊ, ਉਹਨੂੰ ਪੂਰੀ ਤਨਖਾਹ ਮਿਲੂ, ਭੱਤੇ ਮਿਲਣਗੇ। ਇਹਨਾਂ ਨੇ ਉਸ ਸਾਰੇ ਕਾਸੇ ਨੂੰ ਰੱਦ ਕਰਕੇ ਜਿਹੜਾ ਕਾਨੂੰਨ ਹੈ ਉਹ ਕਾਰਪੋਰੇਟ ਦੇ ਪੱਖੀ ਲੈ ਜਾਂਦਾ।
ਜਿਹੜੀ ਸਰਕਾਰ ਨੀਤੀਆਂ ਚੱਲ ਰਹੀ ਹੈ, ਭਾਵੇਂ ਕੇਂਦਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ, ਉਹਨਾਂ ਦੇ ਨੀਤੀਆਂ ਨੇ ਵੀ ਯੂਨੀਅਨਾਂ ਜਿਹੜੀਆਂ ਇਹਨਾਂ ਨੂੰ ਖਤਮ ਕੀਤਾ ਜਾਵੇ ਔਰ ਜਿਹੜੇ ਧਰਨੇ ਮੁਜ਼ਾਹਰੇ ਇਹ ਕਰਦੇ ਨੇ, ਧਰਨੇ ਮੁਜ਼ਾਹਰੇ ਬੰਦ ਹੋਣ।
ਪਹਿਲਾਂ ਚਾਲੀ ਕਿਰਤ ਕਾਨੂੰਨ ਤੇ ਬਣਾਏ ਹੋਏ ਕੋਡ ਤੇ ਤੇ ਉਹਨਾਂ ਨੂੰ ਸ਼ਾਰਟ ਕਰਕੇ ਚਾਰ ਬਣਾਤੇ। ਡਿਊਟੀਆਂ ਅੱਠ ਘੰਟੇ ਦੀਆਂ ਪੱਕੀਆਂ ਥੀਆਂ ਤੇ ਉਹ ਪੱਕੀਆਂ ਡਿਊਟੀਆਂ ਨੂੰ ਬਦਲ ਕੇ ਹੁਣ ਇਹ ਕਹਿੰਦੇ ਨੇ ਵੀ ਡਿਊਟੀ ਬਾਰਾਂ ਘੰਟੇ ਕਰੋ, ਤੇ ਬਾਰਾਂ ਘੰਟੇ ਤੇ ਜਿਹੜੀ ਚਾਰ ਘੰਟੇ ਫालतू ਨੇ ਉਹਦਾ ਕੋਈ ਵੱਖਰਾ ਮਤਲਬ ਪੇਮੈਂਟ ਨਹੀਂ ਹੈ, ਉਹ ਪੇਮੈਂਟ ਤੁਹਾਨੂੰ ਉਨੀ ਓ ਮਿਲਣੀ ਹੈ।
ਇਹ ਜਿਹੜੀਆਂ ਨੀਤੀਆਂ ਨੇ, ਅਸੀਂ ਇਹਨਾਂ ਨੂੰ ਲਾਗੂ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਕਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪੈ ਜਾਣ, ਚਾਹੇ ਸਾਨੂੰ ਆਪਣੀਆਂ ਸ਼ਹੀਦੀਆਂ ਦੇ ਜਾਣ ਦੇਣੀਆਂ ਪੈ ਜਾਣ। ਅਸੀਂ ਆਪਣੇ ਬੱਚਿਆਂ ਦਾ ਭਵਿੱਖ ਨਹੀਂ ਖਰਾਬ ਹੋਣ ਦੇਵਾਂਗੇ, ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਰਿਕੁਆਇਰ ਨਹੀਂ ਹੋਣ ਦੇਵਾਂਗੇ।
ਅੱਜ ਜੇ ਲੋਕ ਨਾ ਜਾਗੇ ਇਹਦੇ ਖਿਲਾਫ, ਇਹਦੇ ਖਿਲਾਫ ਨਾ ਜਾਗੇ ਤੇ ਪਛਤਾਉਣਗੇ। ਸੋ ਇਸ ਕਰਕੇ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ, ਕਿਰਤੀਆਂ ਨੂੰ ਤੇ ਕਿਸਾਨਾਂ ਨੂੰ ਇਹ ਇਕੱਠੇ ਹੋ ਕੇ ਜਾਗਣ ਦਾ ਵੇਲਾ।
ਕਈ ਸੰਗਠਨਾਂ ਨੇ ਅੱਜ ਭਾਰਤ ਬੰਦ ਦਾ ਸੱਦਾ ਦਿੱਤਾ। ਅਜਿਹੀ ਸਥਿਤੀ 'ਚ ਅੱਜ ਦੇਸ਼ ਵਿਆਪੀ ਹੜਤਾਲ ਕੀਤੀ ਗਈ ਹੈ, ਜਿਸ ਵਿੱਚ ਪੱਚੀ ਕਰੋੜ ਤੋਂ ਵੱਧ ਮਜ਼ਦੂਰਾਂ ਦੇ ਸ਼ਾਮਿਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ। ਇਹ ਕਰਮਚਾਰੀ ਕੇਂਦਰ ਸਰਕਾਰ ਤੇ ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਅਤੇ ਕਾਰਪੋਰੇਟ ਪੱਖੀ ਨੀਤੀਆਂ ਦਾ ਆਰੋਪ ਲਗਾ ਕੇ ਵਿਰੋਧ ਕਰ ਰਹੇ ਨੇ। ਇਹ ਹੜਤਾਲ ਦਸ ਕੇਂਦਰੀ ਟਰੇਡ ਯੂਨੀਅਨ ਦੇ ਸਾਂਝੇ ਪਲੇਟਫਾਰਮ ਦੁਆਰਾ ਬੁਲਾਈ ਗਈ ਹੈ। ਇਸ ਨੂੰ ਕਿਸਾਨ ਸੰਗਠਨ ਅਤੇ ਪੇਂਡੂ ਮਜ਼ਦੂਰ ਯੂਨੀਅਨ ਦਾ ਵੀ ਸਮਰਥਨ ਪ੍ਰਾਪਤ ਹੈ। ਹੜਤਾਲ ਕਾਰਨ ਬੈਂਕਿੰਗ, ਡਾਕ ਸੇਵਾਵਾਂ, ਆਵਾਜਾਈ, ਉਦਯੋਗਿਕ ਉਤਪਾਦਨ ਅਤੇ ਬਿਜਲੀ ਸਪਲਾਈ ਵਰਗੀਆਂ ਜ਼ਰੂਰੀ ਜਨਤਕ ਸੇਵਾਵਾਂ 'ਚ ਵੱਡੇ ਪੱਧਰ ਤੇ ਵਿਘਨ ਪੈਣ ਦੀ ਸੰਭਾਵਨਾ ਹੈ। ਇਸ ਮੌਕੇ ਤੇ ਕਿਸਾਨ ਯੂਨੀਅਨ ਦੇ ਆਗੂ, ਟਰੇਡ ਯੂਨੀਅਨ ਦੇ ਆਗੂਆਂ ਵੱਲੋਂ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੋ ਕੇਂਦਰ ਸਰਕਾਰ ਨਵੇਂ-ਨਵੇਂ ਕਾਨੂੰਨ ਲਿਆ ਰਹੀ ਹੈ, ਅਸੀਂ ਉਸ ਦਾ ਵਿਰੋਧ ਕਰਦੇ ਹਾਂ। NABHA 'ਚ ਟਰੇਡ ਯੂਨੀਅਨ ਅਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਕੇ ਰੋਸ ਪ੍ਰਦਰਸ਼ਨ ਕੀਤਾ। punjab sarkar ਕਿਸਾਨ ਆਗੂਆਂ ਨੇ ਕਿਹਾ ਕਿ ਜੋ ਕੇਂਦਰ ਸਰਕਾਰ ਨਵੇਂ-ਨਵੇਂ ਚਾਰ ਕਾਨੂੰਨ ਬਣਾਉਣ ਜਾ ਰਹੀ ਹੈ, ਉਹ ਦੇਸ਼ ਨੂੰ ਬਰਬਾਦ ਕਰ ਦੇਣਗੀਆਂ, ਕਿਉਂਕਿ ਅਸੀਂ ਇਸ ਕਾਨੂੰਨ ਦੇ ਖਿਲਾਫ ਹਾਂ, ਜਿਸ ਕਰਕੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜ਼ਿਕਰਯੋਗ ਹੈ ਕਿ ਦਸ ਕੇਂਦਰੀ ਟਰੇਡ ਯੂਨੀਅਨ ਤੇ ਉਹਨਾਂ ਦੇ ਸਹਿਯੋਗੀਆਂ ਵੱਲੋਂ ਭਾਰਤ ਬੰਦ ਦਾ ਸੱਦਾ ਹੈ। ਇਸ 'ਚ ਪੱਚੀ ਕਰੋੜ ਤੋਂ ਵੱਧ ਕਰਮਚਾਰੀ ਸ਼ਾਮਲ ਨੇ। ਉਹਨਾਂ ਦਾ ਕਹਿਣਾ ਕਿ ਉਹ ਸਰਕਾਰ ਦੀਆਂ ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਅਤੇ ਕਾਰਪੋਰੇਟ ਪੱਖੀ ਨੀਤੀਆਂ ਦੇ ਵਿਰੋਧ 'ਚ ਪ੍ਰਦਰਸ਼ਨ ਕਰ ਰਹੀਆਂ ਨੇ। ਇਸ ਲਈ ਇਸ ਬੰਦ ਦਾ ਪ੍ਰਭਾਵ ਪੇਂਡੂ ਖੇਤਰਾਂ 'ਚ ਵੀ ਦੇਖਣ ਨੂੰ ਮਿਲਣ ਦੀ ਸੰਭਾਵਨਾ ਹੈ। ਇਸ ਮੌਕੇ ਤੇ ਟਰੇਡ ਯੂਨੀਅਨ ਦੇ ਆਗੂਆਂ ਤੇ ਵੱਖ-ਵੱਖ ਕਿਸਾਨ ਯੂਨੀਅਨ ਦੇ ਆਗੂਆਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਪਿੱਛੇ ਤੋਂ ਸਰਕਾਰਾਂ ਜਿਹੜੀਆਂ ਨੇ ਮੁਲਾਜ਼ਮਾਂ ਦੇ, ਕਿਸਾਨਾਂ ਦੇ ਵਿਰੋਧ ਚ ਖੜੀਆਂ ਨੇ। ਸਭ ਤੋਂ ਪਹਿਲਾਂ ਨੇ ਪਬਲਿਕ ਸੈਕਟਰ ਸੀ ਜਿਹੜੇ, ਜਿਨ੍ਹਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਕੰਮ ਕਰਦੇ ਸੀ, ਉਹਨਾਂ ਨੂੰ ਤੋੜਿਆ ਗਿਆ। ਹੁਣ ਮੋਦੀ ਸਰਕਾਰ ਜਿਹੜਾ ਕਹਿੰਦੇ ਚੰਗੇ ਦਿਨ ਆਉਣਗੇ, ਬੜੇ ਮਾੜੇ ਦਿਨ ਆ ਰਹੇ ਨੇ। ਜਿਹੜੇ ਚਾਰ ਕੋਡ ਬਣਾਏ ਨੇ, ਮੈਂ ਸਮਝਦਾ ਕਿ ਬਹੁਤ ਵੱਡਾ ਡਾਕਾ ਇਹ ਮੁਲਾਜ਼ਮਾਂ ਦੇ ਉੱਤੇ, ਉਹਨਾਂ ਦੇ ਉੱਤੇ ਵੱਡਾ ਜਿਹੜਾ ਆਲੇ ਦੁਆਲੇ ਮਤਲਬ ਜਿਹੜੇ ਕੰਮ ਕਰਦੇ ਨੇ, ਫੈਕਟਰੀਆਂ 'ਚ ਕੰਮ ਕਰਦੇ ਨੇ, ਕਾਰਖਾਨਿਆਂ 'ਚ ਕੰਮ ਕਰਦੇ ਨੇ, ਉਹਨਾਂ ਦਾ ਰਾਈਟ ਜਿਹੜਾ ਯੂਨੀਅਨ ਦਾ ਉਹ ਹੱਕ ਜਿਹੜੇ ਉਹ ਤੇ ਖੋਹੇ ਜਾ ਰਹੇ ਨੇ।
ਚਾਰ ਕੋਡ ਹੈ ਕੀ ਨੇ?
ਚਾਰ ਕੋਡ ਸੱਤ ਤੁਹਾਨੂੰ ਦੱਸ ਕੇ ਗਏ ਨੇ, ਇਹ ਵਿਰੋਧੀ ਨੇ ਜੀ ਸਾਰੇ ਚਾਰੇ ਕੋਡ ਜਿਹੜੇ ਨੇ। ਕੋਈ ਜਥੇਬੰਦੀ ਨਹੀਂ ਬਣਾ ਸਕਦਾ, ਕੋਈ ਸੰਘਰਸ਼ ਨਹੀਂ ਕਰ ਸਕਦਾ, ਕੋਈ ਆਪਣੀ ਆਵਾਜ਼ ਬੁਲੰਦ ਨਹੀਂ ਕਰ ਸਕਦਾ। ਜਿਵੇਂ ਅੱਠ ਘੰਟੇ ਅਮਰੀਕਾ ਦੇ ਸ਼ਹਿਰ ਸ਼ਿਕਾਗੋ ਦੇ ਅਸੀਂ ਲੜ ਕੇ ਮਤਲਬ ਜਿਹੜਾ ਆ ਅੱਠ ਘੰਟੇ ਕੰਮ ਦਾ ਸਮਾਂ ਬਣਾਇਆ ਸੀ, ਉਹ ਤੋਂ ਬਾਰਾਂ ਘੰਟੇ ਜਿਹੜਾ ਜਬਰੀ ਕੰਮ ਕਰਨ ਦੀ ਇਸ ਤਰ੍ਹਾਂ ਦੀ ਨੀਤੀ ਬਣਾਈ ਆ। ਦਸ ਹਜ਼ਾਰ ਤੋਂ ਵੱਧ ਜਿਹੜੀ ਆ ਕਿਸੇ ਨੂੰ ਸੈਲਰੀ ਨਹੀਂ ਦਿੱਤੀ ਜਾਊ। ਦਸ ਹਜ਼ਾਰ ਦੇ ਵਿੱਚ ਜਿਹੜੀ ਆ ਉਹ ਗੁਜ਼ਾਰਾ ਨਹੀਂ ਹੁੰਦਾ। ਅੱਜ ਜਿਹੜੀ ਮਹਿੰਗਾਈ ਆ, ਅਥਾਹ ਜਿਹੜੀ ਮਹਿੰਗਾਈ ਆ ਉੱਤੇ ਸਿਖਰਾਂ ਚੜ੍ਹ ਗਈ, ਜਿਹਦੇ ਨਾਲ ਜਿਊਣਾ ਬੜਾ ਮੁਸ਼ਕਲ ਆ। ਇਸੇ ਕਰਕੇ ਜਿਹੜੀ ਜਵਾਨੀ ਆ ਅੱਜ ਨਸ਼ਿਆਂ ਦੇ ਦੌਰ ਦੇ ਵਿੱਚ ਆ, ਮਰ ਰਹੇ ਨੇ ਵਿਚਾਰੇ ਇਸ ਗੱਲ ਤੋਂ ਤੰਗ ਹੋ ਕੇ। ਮੈਂ ਸਮਝਦਾ ਕਿ ਜਿਹੜੀ ਇਹ ਮੋਦੀ ਸਰਕਾਰ ਆ, ਜਿਹੜੀ ਕਹਿੰਦੀ ਸੀ ਪੰਦਰਾਂ ਪੰਦਰਾਂ ਲੱਖ ਅਸੀਂ ਗਰੀਬਾਂ ਦੇ ਖਾਤੇ 'ਚ ਪਾਵਾਂਗੇ, ਉਹ ਨਹੀਂ ਪਏ। ਔਰ ਜਿਹੜੀ ਕਹਿੰਦੀ ਦੋ ਕਰੋੜ ਹਰ ਸਾਲ ਅਸੀਂ ਮੁਲਾਜ਼ਮਾਂ ਨੂੰ ਨੌਕਰੀ ਦੇਵਾਂਗੇ, ਉਹ ਤੋਂ ਵੀ ਪਰਾਂ ਭੱਜ ਗਈ ਆ। ਔਰ ਵੱਡੀਆਂ ਕਾਰਪੋਰੇਟ ਘਰਾਣੇ ਜਿਹੜੇ ਨੇ ਉਹ ਲਗਾਤਾਰ ਆ ਰਹੇ ਨੇ। ਇੱਕ ਈਸਟ ਇੰਡੀਆ ਕੰਪਨੀ ਆਈ ਸੀ ਜਿਹੜੀ ਸੌ ਦੋ ਸੌ ਸਾਲ ਰਾਜ ਕਰਕੇ ਗਈ ਆ, ਅੱਜ ਗਿਣਤੀ ਨਹੀਂ ਹੈ ਕਿੰਨੀਆਂ ਮਤਲਬ ਜਿਹੜੀਆਂ ਕੰਪਨੀਆਂ ਇਸ ਹਿੰਦੁਸਤਾਨ 'ਚ ਪਹੁੰਚ ਗਈਆਂ। ਇਸ ਲਈ ਜਿਹੜੀਆਂ ਕਿਸਾਨਾਂ ਦੀਆਂ ਚੌਂਤੀ ਹਜ਼ਾਰ ਤਿੰਨ ਸੌ ਵਰਗ ਮਤਲਬ ਏਕੜ ਜ਼ਮੀਨ ਲੁਧਿਆਣਾ ਦੇ ਵਿੱਚ ਜੀ ਆ ਉਹ ਅਕਵਾਇਰ ਕਰ ਰਹੇ ਨੇ, ਉੱਥੇ ਬੜਾ ਵੱਡਾ ਸੰਘਰਸ਼ ਚੱਲ ਰਿਹਾ। ਔਰ ਹੁਣ ਵੀ ਜਿਹੜਾ ਭਾਰਤ ਦੇ ਅੰਦਰ ਜਿਹੜਾ ਇਹ ਕਾਨੂੰਨ ਲੈ ਕੇ ਆਉਣਾ, ਅਸੀਂ ਉਹਦੇ ਬਦਲ ਵਿਰੋਧੀ ਆ। ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਸੇਫ ਰਹਿਣ, ਜਿਹੜੇ ਬੱਚੇ ਨੇ ਪਰਿਵਾਰ ਨੇ ਨੌਕਰੀ ਕਰਦੇ ਨੇ ਉਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਜਿਹੜੀਆਂ ਟ੍ਰੇਡ ਯੂਨੀਅਨਾਂ ਨੇ ਹੱਕ ਲੈਤੇ ਨੇ ਉਹਨਾਂ ਦੇ ਹੱਕ ਜਿਹੜੇ ਨੇ ਉਹ ਬਹਾਲ ਰਹਿਣੇ ਚਾਹੀਦੇ ਨੇ। ਇਹਨਾਂ ਸ਼ਬਦਾਂ ਨਾਲ ਮੈਂ ਮਤਲਬ ਮੋਦੀ ਸਰਕਾਰ ਦਾ, ਸੈਂਟਰ ਸਰਕਾਰ ਦਾ ਇਸ ਗੱਲ ਦੇ ਉੱਤੇ ਵਿਰੋਧ ਕਰਦਾ, punjab sarkar ਦਾ ਵੀ ਮੈਂ ਇਸ ਗੱਲ ਤੇ ਵਿਰੋਧ ਕਰਦਾ। ਇਹ ਸ਼ਬਦਾਂ ਦੇ ਨਾਲ ਮੈਂ ਕਹੂੰਗਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਅੱਜ ਦਾ ਜੋ ਸਾਡਾ ਭਾਰਤ ਬੰਦ ਆ, ਦਸ ਸਟੇਟ ਯੂਨੀਅਨ ਦਾ ਸੱਦਾ ਆ, ਉਹਦੇ ਉੱਤੇ ਕਿਸਾਨਾਂ ਨੇ ਭਰਵੀਂ ਗਿਣਤੀ ਦੇ ਵਿੱਚ ਮੁਲਾਜ਼ਮ ਮਜ਼ਦੂਰ ਆਏ ਨੇ। ਮੈਂ ਸਮਝਦਾ ਕਿ ਰੋਸ ਬਹੁਤ ਵੱਡਾ ਆ। ਇਹ ਜਿਹੜੇ ਨੀਤੀਆਂ ਨੇ ਅਸੀਂ ਇਹਨਾਂ ਨੂੰ ਲਾਗੂ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਕਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪੈ ਜਾਣ, ਚਾਹੇ ਸਾਨੂੰ ਆਪਣੀਆਂ ਸ਼ਹੀਦੀਆਂ ਦੇ ਜਾਣ ਦੇਣੀਆਂ ਪੈ ਜਾਣ, ਅਸੀਂ ਆਪਣੇ ਬੱਚਿਆਂ ਦਾ ਭਵਿੱਖ ਨਹੀਂ ਖਰਾਬ ਹੋਣ ਦੇਵਾਂਗੇ, ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਰਿਕੁਆਇਰ ਨਹੀਂ ਹੋਣ ਦੇਵਾਂਗੇ।
ਅੱਜ ਟਰੇਡ ਯੂਨੀਅਨਾਂ ਵੱਲੋਂ ਭਾਰਤ ਬੰਦ ਦੀ ਹੜਤਾਲ ਦਾ ਸੱਦਾ ਜਿਹੜਾ ਦਿੱਤਾ ਗਿਆ ਔਰ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਵੀ ਉਸ ਇਹਨਾਂ ਦੀ ਹੜਤਾਲ ਦੀ ਹਮਾਇਤ ਦੇ ਵਿੱਚ ਅੱਜ ਜਿਹੜਾ ਰੋਸ ਮਾਰਚ ਆ ਜਿਹੜਾ ਵੱਖ ਵੱਖ ਥਾਵੇਂ ਕਰ ਰਿਹਾ, ਕਿਉਂਕਿ ਜਿਹੜੀ ਕੇਂਦਰ ਦੀ ਸਰਕਾਰ ਨੇ ਜਿਹੜੇ ਕਾਨੂੰਨ ਕਿਸਾਨਾਂ ਲਈ ਤਿੰਨ ਕਾਨੂੰਨ ਕਾਲੇ ਕਾਨੂੰਨ ਬਣਾਏ ਤੇ ਉਸੇ ਸੰਦਰਭ ਦੇ ਵਿੱਚ ਇੱਕ ਜਿਹੜਾ ਕਿਰਤੀ ਕਾਨੂੰਨ ਸੀਗਾ ਉਹਨੂੰ ਜਾਣੀ ਅਮੈਂਡ ਕਰਕੇ ਚਾਰ ਕੋਡ ਬਣਾਤੇ। ਉਹ ਕੋਡ ਨੇ ਜਿਹੜੇ ਉਸ ਮੁਲਾਜ਼ਮ ਦੇ ਜਾਣੀ ਵਿਰੋਧੀ ਨੇ, ਕਿਉਂਕਿ ਮੁਲਾਜ਼ਮ ਨੂੰ ਉਹ ਪੂਰੀ ਜਾਣੀ ਆਜ਼ਾਦੀ ਨਹੀਂ ਦਿੰਦੇ। ਜਿਹੜਾ ਆਜ਼ਾਦੀ ਤੋਂ ਬਾਅਦ ਜਿਹੜਾ ਇਹ ਸੰਘਰਸ਼ ਕਰਕੇ ਲੋਕਾਂ ਨੇ ਕਾਨੂੰਨ ਬਣਵਾਇਆ ਸੀ ਕਿ ਜਿਹੜਾ ਮੁਲਾਜ਼ਮ ਹੈ ਉਹਦੀ ਅੱਠ ਘੰਟੇ ਕੰਮ ਕਰਨ ਦੀ ਡਿਊਟੀ ਹੋਊ, ਉਹਨੂੰ ਪੂਰੀ ਤਨਖਾਹ ਮਿਲੂ, ਭੱਤੇ ਮਿਲਣਗੇ। ਇਹਨਾਂ ਨੇ ਉਸ ਸਾਰੇ ਕਾਸੇ ਨੂੰ ਰੱਦ ਕਰਕੇ ਜਿਹੜਾ ਕਾਨੂੰਨ ਹੈ ਉਹ ਕਾਰਪੋਰੇਟ ਦੇ ਪੱਖੀ ਲੈ ਜਾਂਦਾ।
ਉਸ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਜਿਹੜਾ ਨਾਭੇ ਦੇ ਵਿੱਚ ਸਮੂਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਮੁਲਾਜ਼ਮ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਰੋਸ ਮਾਰਚ ਕਰ ਰਹੇ ਹਾਂ ਔਰ ਲੋਕਾਂ ਨੂੰ ਜਾਗਰਤ ਕਰ ਰਹੇ ਹਾਂ ਕਿ ਜਿਹੜੇ ਆਉਣ ਵਾਲੇ ਸਮੇਂ 'ਚ ਕਾਨੂੰਨ ਆ ਰਹੇ ਨੇ, ਭਾਵੇਂ ਉਹ ਆਪਣਾ ਐਜੂਕੇਸ਼ਨ ਦੀ ਪਾਲਿਸੀ ਹੈ, ਭਾਵੇਂ ਉਹ ਕਿਸਾਨ ਦਾ ਬਿੱਲ ਨੇ ਵਿਰੋਧੀ, ਭਾਵੇਂ ਉਹ ਮੁਲਾਜ਼ਮ ਵਿਰੋਧੀ ਨੇ, ਸਾਰੇ ਦੇ ਸਾਰੇ ਜਿਹੜੀਆਂ ਸਰਕਾਰਾਂ ਕਿਹਾ ਜਾ ਕੇ ਲੋਕਤੰਤਰ ਦੀਆਂ ਸਰਕਾਰਾਂ ਲੋਕਾਂ ਦੀਆਂ ਨੇ, ਔਰ ਉਹ ਲੋਕ ਵਿਰੋਧੀ ਹੋ ਚੁੱਕੀਆਂ ਨੇ, ਮਜ਼ਦੂਰ ਵਿਰੋਧੀ ਹੋ ਚੁੱਕੀਆਂ ਨੇ, ਕਿਸਾਨ ਵਿਰੋਧੀ ਹੋ ਚੁੱਕੀਆਂ ਨੇ, ਮੁਲਾਜ਼ਮ ਵਿਰੋਧੀ ਹੋ ਚੁੱਕੀਆਂ ਨੇ। ਔਰ ਜੇਕਰ ਅਸੀਂ ਇਕੱਠੇ ਹੋ ਕੇ ਸੰਘਰਸ਼ ਨਾ ਕੀਤਾ ਤਾਂ ਸਰਕਾਰਾਂ ਕਾਰਪੋਰੇਟ ਦੀਆਂ ਸਰਕਾਰਾਂ ਬਣਨਗੀਆਂ ਔਰ ਲੋਕਾਂ ਦਾ ਜਿਹੜਾ ਘਾਣ ਹੋਊਗਾ ਔਰ ਮੂੰਹ ਹੈ ਜਿਹੜਾ ਬੰਦ।
ਉਹਦਾ ਮੈਂ ਥੋੜ੍ਹਾ ਜਿਹਾ ਸਬੂਤ ਦਿੰਦਾ ਵੀ ਜਿਹੜਾ ਸਰਕਾਰਾਂ ਨੇ ਜਿਹੜੀਆਂ ਨੀਤੀਆਂ ਬਣਾਈਆਂ ਨੇ, ਉਹਦੇ ਮੁਤਾਬਕ ਸਿੱਖਿਆ ਮਹਿਕਮੇ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਵੀ ਜਿਹੜੇ ਸਫਾਈ ਕਰਮਚਾਰੀ ਨੇ ਉਹ ਤਿੰਨ ਹਜ਼ਾਰ ਰੁਪਏ ਮਹੀਨੇ ਤੇ ਰੱਖੇ ਜਾਣ, ਉਹ ਵੀ ਰਿਸ਼ਤ ਪੁਲਿਸ ਕਮਜ਼ੋਰ ਵੀ ਹੋਣਾ ਚਾਹੀਦਾ। ਚੌਕੀਦਾਰ ਹੈ ਜਿਹੜਾ ਉਹ ਪੰਜ ਹਜ਼ਾਰ ਰੁਪਏ ਮਹੀਨੇ ਤੇ, ਯਾਨੀ ਕਿ ਇਹੀ ਜਿਹੀ ਟੇਢੇ ਢੰਗ ਨਾਲ ਮਾਰ ਮਾਰੀ ਜਾ ਰਹੀ ਹੈ ਕਰਮਚਾਰੀਆਂ ਨੂੰ। ਇਸੇ ਤਰ੍ਹਾਂ ਜਿਹੜੇ ਕਿਸਾਨ ਨੇ, ਕਿਸਾਨਾਂ ਕਿਸਾਨਾਂ ਦੇ ਨਾਲ ਧੋਖੇ ਦੇ ਨਾਲ ਉਹਨਾਂ ਦੇ ਨਾਲ ਮਤਲਬ ਕਿ ਵੀ ਫੈਸਲੇ ਵੀ ਕੀਤੇ, ਫਿਰ ਉਹਨਾਂ ਨੂੰ ਰਿਟੇਨ ਕਰਕੇ ਉਹਨਾਂ ਦੇ ਧਰਨੇ ਚੁਕਾਏ। ਜਿਹੜੀ ਸਰਕਾਰ ਨੀਤੀਆਂ ਚੱਲ ਰਹੀ ਹੈ, ਭਾਵੇਂ ਕੇਂਦਰ ਦੀ ਸਰਕਾਰ ਹੈ ਭਾਵੇਂ ਪੰਜਾਬ ਦੀ ਸਰਕਾਰ ਹੈ, ਉਹਨਾਂ ਦੇ ਨੀਤੀਆਂ ਨੇ ਵੀ ਯੂਨੀਅਨਾਂ ਜਿਹੜੀਆਂ ਇਹਨਾਂ ਨੂੰ ਖਤਮ ਕੀਤਾ ਜਾਵੇ ਔਰ ਜਿਹੜੇ ਧਰਨੇ ਮੁਜ਼ਾਹਰੇ ਇਹ ਕਰਦੇ ਨੇ, ਧਰਨੇ ਮੁਜ਼ਾਹਰੇ ਬੰਦ ਹੋਣ। ਔਰ ਜਿਵੇਂ ਹੁਣ ਕਹਿੰਦੇ ਨੇ ਵੀ ਜਦੋਂ ਕਿਤੇ ਧਰਨਾ ਮਾਰਨਾ ਤਾਂ ਵੀ ਤੁਸੀਂ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਹੋ, ਕਿਸਾਨਾਂ ਦੇ ਕਿਸਾਨਾਂ ਦੇ ਉੱਪਰ ਇਹੀ ਐਲੀਗੇਸ਼ਨ ਲੱਗੇ ਨੇ। ਪਰ ਮੈਨੂੰ ਇਸ ਗੱਲ ਦੀ ਇੱਕ ਗੱਲ ਹੋਰ ਹੈ ਵੀ ਅੱਜ ਇੱਕ ਗੱਲ ਦੀ ਖੁਸ਼ੀ ਦੀ ਹੈ, ਕਿਸਾਨ ਵੀ ਸਾਡੇ ਨਾਲ ਨੇ। ਕਿਸੇ ਟਾਈਮ ਜਦੋਂ ਸਾਡੀਆਂ ਜਥੇਬੰਦੀਆਂ ਧਰਨੇ ਮੁਜ਼ਾਹਰੇ ਕਰਦੀਆਂ ਸੀ, ਕਿਸਾਨ ਵੀ ਉਸ ਟਾਈਮ ਇਹ ਗੱਲ ਕਹਿੰਦੇ ਸੀ ਵੀ ਇਹ ਮੁਲਾਜ਼ਮ ਰੋਜ਼ ਹੀ ਤੁਰੇ ਫਿਰਦੇ ਨੇ। ਪਰ ਅੱਜ ਉਹਨਾਂ ਨੂੰ ਵੀ ਮਹਿਸੂਸ ਹੋਇਆ ਵੀ ਜਿਹੜੇ ਧਰਨੇ ਮੁਜ਼ਾਹਰੇ ਨੇ ਉਹ ਸਹੀ ਹੁੰਦੇ ਸੀ, ਤਾਂ ਸਾਡੇ ਨਾਲ ਸਾਡੇ ਜਿਹੜੇ ਧਰਨੇ ਮੁਜ਼ਾਹਰੇ ਨੇ ਉਹਨਾਂ ਨਾਲ ਸਾਡੇ ਵਿੱਚ ਸਾਡੇ ਨਾਲ ਵੀ ਧੱਕਾ ਹੋਇਆ। ਸੋ ਅਸੀਂ ਤਾਂ ਆਪਣੀ ਟ੍ਰੇਡ ਯੂਨੀਅਨ ਵੱਲੋਂ ਵੀ ਕਲਾਸ ਫੋਰ ਗਵਰਨਮੈਂਟ ਇੰਪਲਾਈ ਯੂਨੀਅਨ ਵੱਲੋਂ ਅਸੀਂ ਇਹੀ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਾਸਤੇ ਇਕੱਠੇ ਹੋਵੋ ਸਾਰੇ ਔਰ ਡਟ ਕੇ ਸਰਕਾਰ ਦਾ ਵਿਰੋਧ ਕਰੋ, ਡਟ ਕੇ ਲੜਾਈ ਲੜੋ, ਤਾਂ ਜੋ ਜਿਹੜੇ ਕਾਲੇ ਕਾਨੂੰਨ ਜਿਹਨਾਂ ਦੀ ਗੱਲ ਚੱਲ ਰਹੀ ਹੈ ਇਹ ਰੱਦ ਹੋ ਸਕਣ ਔਰ ਜਿਹੜੇ ਸਾਡੇ ਬੱਚੇ ਨੇ ਉਹਨਾਂ ਦਾ ਜਿਹੜਾ ਫਿਊਚਰ ਹੈ ਉਹ ਸਿਕਿਉਰ ਹੋ ਸਕੇ।
ਇਹ ਟ੍ਰੇਡ ਯੂਨੀਅਨਾਂ ਦਾ ਵਿਸ਼ਵ ਵਿਆਪੀ ਹੜਤਾਲ, ਆਪਣਾ ਦੇਸ਼ ਵਿਆਪੀ ਹੜਤਾਲ ਹੈ। ਉਹਦੇ ਵਿੱਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸਹਿਯੋਗੀ ਤੌਰ ਤੇ ਐਸਕੇਐਮ ਦਾ ਜਿਹੜਾ ਸੱਦਾ ਉਹਦੇ ਪਰ ਮਤਲਬ ਪਹੁੰਚੀਆਂ ਨੇ। ਔਰ ਇਹ ਜਿਹੜੀਆਂ ਸਰਕਾਰਾਂ ਕਾਨੂੰਨ ਬਣਾ ਰਹੀਆਂ ਨੇ, ਕੇਂਦਰ ਹੈ ਚਾਹੇ ਸੂਬਾ ਸਰਕਾਰਾਂ ਨੇ, ਸਭ ਇੱਕੋ ਨੀਤੀ ਤੇ ਚੱਲ ਰਹੀਆਂ ਨੇ।
ਇਹਦੇ 'ਚ ਮਤਲਬ ਆਪਣੇ ਲੋਕਾਂ ਦੇ ਜਿਹੜੇ ਹੈ ਨਾ ਜਿਹੜੇ ਹੱਕ ਨੇ ਉਹ ਖੋਹੇ ਜਾ ਰਹੇ ਨੇ, ਕਿਉਂਕਿ ਪਹਿਲਾਂ ਚਾਲੀ ਕਿਰਤ ਕਾਨੂੰਨ ਤੇ ਬਣਾਏ ਹੋਏ ਕੋਡ ਤੇ ਤੇ ਉਹਨਾਂ ਨੂੰ ਸ਼ਾਰਟ ਕਰਕੇ ਚਾਰ ਬਣਾ ਦਿੱਤੇ। ਡਿਊਟੀਆਂ ਅੱਠ ਘੰਟੇ ਦੀਆਂ ਪੱਕੀਆਂ ਥੀਆਂ ਤੇ ਉਹ ਪੱਕੀਆਂ ਡਿਊਟੀਆਂ ਨੂੰ ਬਦਲ ਕੇ ਹੁਣ ਇਹ ਕਹਿੰਦੇ ਨੇ ਵੀ ਡਿਊਟੀ ਬਾਰਾਂ ਘੰਟੇ ਕਰੋ, ਤੇ ਬਾਰਾਂ ਘੰਟੇ ਤੇ ਜਿਹੜੀ ਚਾਰ ਘੰਟੇ ਫालतू ਨੇ ਉਹਦਾ ਕੋਈ ਵੱਖਰਾ ਮਤਲਬ ਪੇਮੈਂਟ ਨਹੀਂ ਹੈ, ਉਹ ਪੇਮੈਂਟ ਤੁਹਾਨੂੰ ਉਨੀ ਓ ਮਿਲਣੀ ਹੈ। ਦੂਸਰੀ ਗੱਲ, ਔਰ ਇਹ ਸਾਰਾ ਸਿਸਟਮ ਨੂੰ ਇਹ ਪ੍ਰਾਈਵੇਟੀਕਰਨ ਦੀ ਤਰਫ ਲੈ ਕੇ ਜਾ ਰਹੇ ਨੇ ਕਿ ਸਰਕਾਰ ਨਿਕਲ ਜੇ ਇਹਦੇ ਚੋਂ ਤੇ ਨੌਕਰੀਆਂ ਜਿਹੜੀਆਂ ਹਨ ਵੱਖਰੇ ਵੱਖਰੇ ਜਿਹੜੇ ਸਰਮਾਏਦਾਰ ਅਦਾਰੇ ਨੇ, ਕਾਰਪੋਰੇਟਰ ਨੇ, ਉਹ ਦੇਣ। ਨੌਕਰੀਆਂ ਮਿਲਣਗੀਆਂ ਜ਼ਰੂਰ, ਲੇਕਿਨ ਘੱਟ ਤਨਖਾਹ ਤੇ ਨੌਕਰੀ ਕਰਨੀ ਪਊਗੀ, ਵੱਧ ਘੰਟੇ ਕੰਮ ਕਰਨਾ ਪਊਗਾ। ਅੱਜ ਜੇ ਲੋਕ ਨਾ ਜਾਗੇ ਇਹਦੇ ਖਿਲਾਫ ਇਹਦੇ ਖਿਲਾਫ ਨਾ ਜਾਗੇ ਤੇ ਪਛਤਾਉਣਗੇ। ਸੋ ਇਸ ਕਰਕੇ ਮੁਲਾਜ਼ਮਾਂ ਨੂੰ, ਮਜ਼ਦੂਰਾਂ ਨੂੰ, ਕਿਰਤੀਆਂ ਨੂੰ ਤੇ ਕਿਸਾਨਾਂ ਨੂੰ ਇਹ ਇਕੱਠੇ ਹੋ ਕੇ ਜਾਗਣ ਦਾ ਵੇਲਾ, ਔਰ ਸਰਕਾਰ ਜਦੋਂ ਲੋਕ ਜਾਗਣਗੇ ਸਰਕਾਰ ਦੋ ਕਦਮ ਪਿੱਛੇ ਹਟਦੀ ਹੈ, ਔਰ ਅਸੀਂ ਇਹਨੂੰ ਲਗਾਤਾਰ ਲੋਕਾਂ ਨੂੰ ਜਗਾਉਂਦੇ ਰਹਾਂਗੇ ਔਰ ਆਪਣੀ ਜਿਹੜੀ ਡਿਊਟੀ ਆ ਉਹ ਨਿਭਾਉਂਦੇ ਰਹਾਂਗੇ।
ਭਾਰਤ ਦਾ ਹੜਤਾਲ ਦਾ ਟਰੇਡ ਯੂਨੀਅਨ ਵੱਲੋਂ ਸੱਦਾ ਹੈ, ਉਹਨਾਂ ਦੀ ਹਮਾਇਤ ਦੇ ਉੱਤੇ ਕਿਸਾਨ ਤੇ ਮਜ਼ਦੂਰਾਂ ਯੂਨੀਅਨਾਂ ਸਾਰੀਆਂ ਉਹਨਾਂ ਦੇ ਅਸੀਂ ਹੱਕ ਦੇ ਵਿੱਚ ਖੜੇ ਹਾਂ। ਉਹਨਾਂ ਤੇ ਜੋ ਪ੍ਰਾਈਵੇਟ ਬਿਜਲੀ ਬੋਰਡ ਵੀ ਇਹ ਕੋਆਪਰੇਟ ਘਰਾਣਿਆਂ ਨੂੰ ਸਮਾ ਰਹੇ ਨੇ, ਚੁਤਾਲੀ ਹਜ਼ਾਰ ਏਕੜ ਪੰਜਾਬ ਦੇ ਵਿੱਚ ਅਕਵਾਇਰ ਕਰਨ ਜਾ ਰਹੇ ਨੇ ਇਹ। ਤੇ ਇਹ ਬਾਕੀ ਚੁਤਾਲੀ ਹਜ਼ਾਰ ਦੇ ਵਿੱਚ ਕਿੰਨੇ ਪਿੰਡ ਉੱਜੜਨਗੇ? ਕਿਸਾਨ ਦੀ ਖੇਤੀਯੋਗ ਜ਼ਮੀਨ ਇਹ ਹੜੱਪ ਕਰ ਰਹੇ ਨੇ, punjab ਸਰਕਾਰ ਵੀ, ਸੈਂਟਰ ਸਰਕਾਰ ਵੀ। ਤੇ ਇਹਨਾਂ ਦੇ ਵਿਰੋਧ ਦੇ ਵਿੱਚ ਅੱਜ ਅਸੀਂ ਇਹਨਾਂ ਦੀ ਹਮਾਇਤ ਦੇ ਵਿੱਚ ਖੜੇ ਹਾਂ। ਜੋ ਅੱਗੋਂ ਸਾਨੂੰ ਆਗੂਆਂ ਦੇ ਅਗਲੇ ਮੈਸੇਜ ਆਊਗਾ, ਉਹਦੇ ਵਾਸਤੇ ਵੀ ਅੱਗੇ ਸੰਘਰਸ਼ ਸਾਡਾ ਲਾਗੂ ਰਹੂ।